ਹਾਈ ਗਾਇਸ, ਤੁਹਾਡੇ ਸਾਹਮਣੇ ਨਵਾਂ ਵਲੌਗ ਲੈ ਕੇ ਆਇਆ ਪੰਜਾਬੀ ਦੇ ਵਿੱਚ ਤੇ ਇਹ ਵਲੌਗ ਹੈ ਜੀ ਆਪਣਾ ਗੁਰਦੁਆਰਿਆਂ ਦੀ ਯਾਤਰਾ ਦਾ, ਤੇ ਦੇਖਿਓ ਕਿੱਦਾਂ ਦਾ ਲੱਗਿਆ ਦੱਸਿਓ। ਦੋਸਤੋ, ਤੁਸੀਂ ਦੇਖ ਰਹੇ ਹੋ AD vlogs Amandeep Singh. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੇ ਅੱਜ ਡੇਟ ਹੈ ਜੀ 30 ਅਕਤੂਬਰ 2023 ਤੇ ਆਪਾਂ ਜਾ ਰਹੇ ਹਾਂ ਲੋਹੀਆਂ ਟੂ ਪਟਨਾ ਤੇ ਇੱਥੇ ਪਹੁੰਚੇ ਹਾਂ ਪਿੰਡ ਦੇ ਵਿੱਚ ਤੇ ਨਲ ਪਿੰਡ ਤੋਂ ਜਾ ਰਹੇ ਹਾਂ ਪਟਨਾ ਸਾਹਿਬ ਤੇ ਲੋਹੀਆਂ ਟੂ ਪਟਨਾ ਦਾ ਟੂਰ ਹੈ ਜੀ ਇਹ। ਤੇ ਬਹੁਤ ਹੀ ਪਵਿੱਤਰ ਸਥਾਨ ਤੇ ਜਾ ਰਹੇ ਹਾਂ, ਗੁਰੂ ਗੋਬਿੰਦ ਸਿੰਘ ਦੇ ਜਨਮ ਸਥਾਨ ਤੇ, ਗੁਰੂ ਜੀ ਦੇ। ਤੇ ਆ ਝੰਡਾ ਲਾਤਾ ਗੱਡੀ ਦੇ ਅੱਗੇ। ਹਾਂਜੀ, ਇਹ ਘਰ ਹੈ ਜੀ ਜਿੱਥੋਂ ਜਾ ਰਹੇ ਹਾਂ ਪਿੰਡ। ਆ ਦੇਖੋ ਉੱਪਰ ਟਰੱਕ ਬਣਾਇਓ ਆ ਤੇ ਟਰੱਕ ਚੱਲਦੇ ਇਹਨਾਂ ਦੇ। ਬਾਕੀ ਕਰਦੇ ਹਾਂ ਗੱਲਬਾਤ ਇਹਨਾਂ ਨਾਲ ਅੱਗੇ। ਟਰੱਕਾਂ ਵਾਲੇ ਸਰਦਾਰ ਵੱਜਦੇ ਆ। ਵਾਹਿਗੁਰੂ। ਹਾਂਜੀ, ਯਾਤਰਾ ਸ਼ੁਰੂ ਜੀ ਪਟਨਾ ਸਾਹਿਬ ਦੀ ਤੇ ਲੋਹੀਆਂ ਤੋਂ, ਤੇ ਆਪਣੇ ਪੰਮੇ ਭਾਈ ਦਾ ਬਹੁਤ ਸਹਿਯੋਗ ਆ। ਪੰਮਾ ਭਾਜੀ। ਹਾਂਜੀ ਹਾਂਜੀ ਮਹਾਰਾਜ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੋਂ ਪਟਨਾ ਸਾਹਿਬ ਦਾ ਟੂਰ ਹੈ ਜੀ ਇਹ। ਹਾਂਜੀ, ਪਹਿਲੀ ਟੈਂਕੀ ਫੁੱਲ ਹੋ ਰਹੀ ਹੈ ਜੀ ਪੰਪ ਤੋਂ। ਪੰਪ ਦਾ। ਹਾਂਜੀ, ਆਪਾਂ ਬਿੱਟੂ ਢਾਬੇ ਤੇ ਰੁਕੇ ਹਾਂ ਜੀ ਲੰਗੜੋਏ। ਇੱਧਰ ਚਾਹ ਪੀ ਰਹੇ ਸਰ ਹੁਣ, ਬਾਕੀ ਵੀ ਸੰਗਤ ਚਾਹ ਪੀ ਰਹੀ ਹੈ ਜੀ। ਚਾਹ ਪਾਣੀ ਪੀਣ ਵਾਸਤੇ ਰੁਕੇ ਸੀ ਝਿਲਮਿਲ ਢਾਬਾ ਤੇ ਮੁਰਥਲ। ਤੇ ਹੁਣ ਚੱਲਾਂਗੇ ਸਿੱਧੇ ਆਗਰੇ ਜਾ ਕੇ ਰੁਕਾਂਗੇ। ਹਾਂਜੀ ਸੰਗਤ ਜੀ, ਇਸ ਟਾਈਮ ਆਪਾਂ ਹੈਗੇ ਆ ਜੀ KMP flyover ਤੇ ਚੜ੍ਹੇ ਤੇ ਆ ਟੋਲ ਆ ਗਿਆ ਜੀ ਪਹਿਲਾ ਟੋਲ, ਤੇ ਮਥੁਰਾ ਦੇ ਨੇੜੇ ਤੇੜੇ ਇਹ ਰੋਡ ਜਾ ਕੇ ਖਤਮ ਹੋਊਗਾ ਤੇ ਚੱਲਦੇ ਆ ਜੀ ਹੁਣ ਅੱਗੇ।
ਹਾਂਜੀ, ਜਿਸ ਗੁਰਦੁਆਰਾ ਸਾਹਿਬ 'ਚ ਨਾਈਟ ਰੁਕਣੀ ਆ, ਉੱਥੇ ਆਪਾਂ ਪਹੁੰਚ ਚੁੱਕੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੀ ਯਾਤਰਾ ਆਪਣੀ ਸ਼ੁਰੂ ਹੋਈ ਸੀ ਤੇ ਲੋਹੀਆਂ ਤੋਂ, ਹੁਣ ਪਹੁੰਚੇ ਆਪਾਂ ਆਗਰੇ ਗੁਰਦੁਆਰਾ ਗੁਰੂ ਕਾ ਤਾਲ। ਠੀਕ ਹੈ ਜੀ, ਸਵੇਰ ਨੂੰ ਮਿਲਦੇ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ। ਵਾਹ ਜੀ ਵਾਹ, ਕਈ ਵਾਰ ਇੱਧਰੋਂ ਲੰਘ ਗਏ ਗੁਰਦੁਆਰਾ ਸਾਹਿਬ ਦੇ, ਅੱਜ ਦਰਸ਼ਨ ਹੋਏ ਆ ਤੇ ਤਾਜ ਮਹਿਲ ਜਿੱਦਾਂ ਆਈਦਾ, ਪਰ ਦਰਸ਼ਨ ਹੀ ਅੱਜ ਹੋਏ। ਹਾਂਜੀ, ਪਹਿਲਾਂ ਮੱਥਾ ਟੇਕ ਲਈਏ, ਫਿਰ ਆਪਾਂ ਛਕਦੇ ਹਾਂ ਲੰਗਰ ਤੇ ਸਾਰੀ ਸੰਗਤ ਚਲੀ ਗਈ ਅੰਦਰ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਆ ਗੁਰਦੁਆਰਾ ਸ੍ਰੀ ਗੁਰੂ ਕਾ ਤਾਲ, ਜੋ ਕਿ ਆਗਰੇ ਦੇ ਵਿੱਚ ਆ, ਹਾਈਵੇ ਦੇ ਉੱਪਰ ਹੀ ਹੈ ਇਹ ਗੁਰਦੁਆਰਾ ਸਾਹਿਬ। ਤੇ ਇੱਥੋਂ ਅਸੀਂ ਆਰਾਮ ਕਰਕੇ ਤੇ ਸਵੇਰ ਨੂੰ ਚੱਲਾਂਗੇ ਜੀ, ਤੇ ਸਵੇਰ ਨੂੰ ਜਾਵਾਂਗੇ ਪਟਨਾ ਸਾਹਿਬ ਵੱਲ ਨੂੰ। ਤੇ ਬਿਲਡਿੰਗ ਹੈ ਜੀ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਆਗਰਾ। ਹਾਂਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਇੱਥੇ ਲੰਗਰ ਛਕਿਆ ਤੇ ਲੰਗਰ ਵੀ ਬਹੁਤ ਸਵਾਦ ਗੁਰਦੁਆਰਾ ਸਾਹਿਬ 'ਚ। ਤੇ ਬਾਕੀ ਇੱਧਰ ਗੁਰੂ ਨਾਨਕ ਦੇਵ ਜੀ ਦੀਆਂ ਚਾਰ ਉਦਾਸੀਆਂ ਦੇ ਟਾਈਮ ਦੀ ਯਾਤਰਾ ਦਾ ਸਫ਼ਰ ਤੇ ਗੁਰੂ ਗੋਬਿੰਦ ਸਿੰਘ ਜੀ ਦੀ। ਹਾਂਜੀ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਗੁਰੂ ਕਾ ਤਾਲ ਗੁਰਦੁਆਰਾ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਸ਼ਾਹ ਜੀ ਦੇ ਨਾਲ ਨੰਦੇੜ ਸਾਹਿਬ ਮਹਾਰਾਸ਼ਟਰ ਨੂੰ ਗਏ। ਠੀਕ ਹੈ ਜੀ ਦੋਸਤੋ, ਮਿਲਾਂਗੇ ਸਵੇਰ ਨੂੰ। ਤੇ ਪਸ਼ੂ ਬਥੇਰੇ ਆ ਜੀ ਗੁਰਦੁਆਰਾ ਸਾਹਿਬ ਦੇ। ਦਿਖਾਈ ਦੇ ਰਹੇ ਵਿੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।
ਅੱਜ ਯਾਤਰਾ ਦਾ ਦੂਸਰਾ ਦਿਨ, ਅੱਜ ਪਟਨਾ ਸਾਹਿਬ ਜਾ ਰਹੇ ਹਾਂ ਆਗਰੇ ਤੋਂ।
ਹਾਂਜੀ, ਤੀਸਰੀ ਵਾਰੀ ਤੇਲ ਪਵਾ ਰਹੇ ਆਪਾਂ। ਇੱਥੋਂ 302 ਕਿਲੋਮੀਟਰ ਹੈ ਜੀ ਲਖਨਊ ਤੋਂ। ਇਟਾਵਾ ਪਹੁੰਚੇ ਹਾਂ, ਇਟਾਵਾ। ਕਨੌਜ 85, ਲਖਨਊ 200 ਕਿਲੋਮੀਟਰ। ਕਨੌਜ ਆ ਗਿਆ ਜੀ, ਕਨੌਜ। ਜੀ ਟੋਲ ਮੋੜ ਸਮਾਪਤ ਹੋ ਗਿਆ, ਲਖਨਊ ਐਕਸਪ੍ਰੈਸ ਹਾਈਵੇ। ਲਖਨਊ ਪਹੁੰਚੇ ਆ ਜੀ ਤੇ ਲਖਨਊ ਥੋੜ੍ਹੀ ਦੇਰ ਬ੍ਰੇਕ ਲਈ ਆ। ਇੱਥੇ ਮੈਡੀਕਲ ਤੇ ਗਏ ਆ ਮਾੜੇ ਮੋਟੇ ਦਵਾਈ ਦਾਰੂ ਲੈਣ ਵਾਸਤੇ। ਪੰਪ ਤੇ ਵੀ ਜਾ ਹੋਣਾ ਬਾਥਰੂਮ।
ਫੇਰ ਪੰਪ ਤੇ ਜਾ। ਪੰਪ ਤੋਂ ਫੇਰ ਇਹਨਾਂ ਨੇ ਬਾਥਰੂਮ ਇਹ ਨਾ ਹੋਵੇ ਪੰਪ ਤੇ ਜਾ। ਚੌਂਕੀ ਆ ਇੱਥੇ।
ਹਾਂਜੀ, ਇਹ ਹੈ ਜੀ ਸ਼੍ਰੋਮਣੀ ਗੁਰਦੁਆਰਾ ਗੁਰੂ ਰਵਿਦਾਸ ਜੀ ਦਾ ਤੇ ਬਨਾਰਸ ਸ਼ਹਿਰ ਹੈ ਜੀ ਤੇ ਕਾਸ਼ੀ ਜਿਹਨੂੰ ਵੀ ਕਹਿੰਦੇ ਆ ਤੇ ਬਨਾਰਸ ਦਾ ਇਹ ਬ੍ਰਿਜ ਆ ਗੰਗਾ ਨਦੀ ਦੇ ਉੱਪਰ। ਤੇ ਹੁਣ ਆਪਾਂ ਰੁਕਾਂਗੇ ਜੀ ਬਨਾਰਸ ਤੋਂ ਬਾਹਰ ਮੁਗਲ ਸਰਾਏ। ਇਹ ਗੁਰਦੁਆਰਾ ਜੀ ਸਿੰਘ ਸਭਾ ਮੁਗਲ ਸਰਾਏ। ਪਹਿਲਾਂ ਕਹਿੰਦੇ ਸੀ ਬਹੁਤ ਗੁਰਦੁਆਰਾ ਸਾਹਿਬ ਇਹ ਚੱਲਦਾ ਸੀ, ਮਤਲਬ ਸੰਗਤ ਕਾਫੀ ਰੁਕਦੀ ਸੀ ਤੇ ਹੁਣ ਜ਼ਿਆਦਾ ਬਾਈਪਾਸ ਬਣਿਆ ਤੇ ਇੱਥੇ ਸੰਗਤ ਘੱਟ ਰੁਕਦੀ ਹੈ। ਇੱਥੇ ਆਪਾਂ ਰੁਕ ਰਹੇ ਹਾਂ ਜੀ ਰਾਤ ਨੂੰ। ਇਹ ਹੈ ਜੀ ਗੁਰਦੁਆਰਾ ਸਾਹਿਬ। ਕੱਲ੍ਹ ਅਸੀਂ ਚੱਲੇ ਸੀ ਤੇ ਜੀ ਬਿਹਾਰ ਪਹੁੰਚ ਗਏ ਹਾਂ ਤੇ ਢਾਬੇ 'ਤੇ ਰੁਕੇ ਹਾਂ ਖਾਣ ਵਾਸਤੇ। ਇੱਧਰ ਬੈਠੇ ਆ ਸਾਰੇ, ਸੰਗਤ ਸਾਰੀ ਬੈਠੀ ਹੈ, ਖਾਣਾ ਖਾਣ ਦੀ ਤਿਆਰੀ। ਇੱਥੋਂ 100 ਕਿਲੋਮੀਟਰ ਰਹਿ ਗਿਆ ਪਟਨਾ ਸਾਹਿਬ ਗੁਰਦੁਆਰਾ ਬਾਲ ਲੀਲਾ। ਵਾਲਿਆਂ ਨੇ ਚਾਹ ਦੋ ਵਾਰੀ ਬਣਾਈ ਆ, ਪਤੀਲੇ ਛੋਟੇ ਆ ਇਹਦੇ। ਮਿਲੇ ਚਾਹ। ਹਾਂਜੀ, ਇਹ ਹੈ ਜੀ ਪੂਰਵਾਂਚਲ ਐਕਸਪ੍ਰੈਸਵੇ ਤੇ ਪੂਰਵਾਂਚਲ ਐਕਸਪ੍ਰੈਸਵੇ ਤੋਂ ਹੁੰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਜੀ ਪਟਨਾ। ਤੇ ਇਹ ਨਦੀ ਆ ਜੀ ਗੰਗਾ ਨਦੀ ਤੇ ਪਟਨਾ ਸਿਟੀ, ਇਹਦੇ ਉੱਪਰ ਪੂਰਾ ਫਲਾਈਓਵਰ ਬਣਿਆ। ਇਹ ਸ਼ਿਪ ਆਇਆ ਜੀ ਬੰਗਾਲ ਤੋਂ ਤੇ ਵੈਸਟ ਬੰਗਾਲ ਲਿਖਿਆ ਇੱਥੇ ਕਿ ਵੈਸਟ ਬੰਗਾਲ ਤੋਂ ਆਇਆ ਇਹ। ਹੁਣ ਆਪਾਂ ਸਿੱਧੇ ਰੁਕਾਂਗੇ ਜਾ ਕੇ ਗੁਰਦੁਆਰਾ ਸਾਹਿਬ ਤੇ ਬਹੁਤ ਵਧੀਆ ਯਾਤਰਾ ਚੱਲ ਰਹੀ ਆ। ਬਾਕੀ ਦੋਸਤੋ, ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਵੀਆਂ ਨਵੀਆਂ ਵੀਡੀਓ ਆਪਾਂ ਪਾਇਆ ਕਰਾਂਗੇ। ਪਾਈ ਜਾ ਰਹੇ ਹਾਂ ਕਾਫੀ ਟਾਈਮ ਤੋਂ, 3-4 ਸਾਲ ਤੋਂ ਪਾ ਰਹੇ ਹਾਂ। ਔਰ ਗੰਗਾ ਨਦੀ ਦੇ ਉੱਪਰ ਇਹ ਬ੍ਰਿਜ ਹੈ ਜੀ, ਤੇ ਇੱਥੇ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ ਉਹਨਾਂ ਦੇ ਦਰਸ਼ਨ ਕਰਾਂਗੇ। ਹਾਂਜੀ, ਜਿਹੜਾ ਅਸੀਂ ਬ੍ਰਿਜ ਚੜ੍ਹ ਕੇ ਆਏ ਹਾਂ, ਪੂਰੇ ਪਟਨਾ ਸਿਟੀ ਦੇ ਉੱਪਰ ਇਹ ਬ੍ਰਿਜ ਬਣਿਆ ਹੈ ਤੇ ਬਹੁਤ ਹੀ ਵਧੀਆ ਬ੍ਰਿਜ ਆ। ਨਿਤੀਸ਼ ਕੁਮਾਰ ਜੀ ਨੇ ਕਾਫੀ ਵਧੀਆ ਕੰਮ ਕੀਤਾ ਇੱਥੇ, ਤੇ ਜਿਹੜਾ ਵਧੀਆ ਕੰਮ ਕਰੂਗਾ ਉਹਨੂੰ ਵਧੀਆ ਹੀ ਕਹਾਂਗੇ ਜੀ। ਇਹੀ ਬ੍ਰਿਜ ਦੇ ਪਰਲੇ ਪਾਸੇ ਫਿਰ ਵੈਸਟ ਬੰਗਾਲ ਦਾ ਰਸਤਾ ਸ਼ੁਰੂ ਹੋ ਜਾਂਦਾ ਤੇ ਬਿਹਾਰ ਤੋਂ ਵੈਸਟ ਬੰਗਾਲ ਤੇ ਅੱਗੇ ਉੜੀਸਾ ਨੂੰ ਜਾ ਹੁੰਦਾ ਜੀ, ਅਸਾਮ ਵਾਲੀ ਸਾਈਡ। ਤੇ ਟ੍ਰੇਨ ਦਾ ਵੀ ਬ੍ਰਿਜ ਬਣ ਰਿਹਾ ਜੀ। ਤੇ ਬਹੁਤ ਹੀ ਵਧੀਆ ਸਿਟੀ ਆ ਪਟਨਾ। ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ ਵਿੱਚ ਇੱਥੇ ਕਾਫੀ ਟਾਈਮ ਗੁਜ਼ਾਰਿਆ। ਤੇ ਹੁਣ ਆਪਾਂ ਸਿਟੀ ਤੋਂ ਵਿੱਚ ਐਂਟਰ, ਮਤਲਬ ਗੁਰਦੁਆਰਾ ਵਾਲੀ ਸਾਈਡ ਐਂਟਰ ਹੋ ਰਹੇ ਤੇ ਦਰਸ਼ਨ ਕਰਾਂਗੇ ਜੀ ਇੱਥੇ ਗੁਰਦੁਆਰਾ ਸਾਹਿਬ ਦੇ। ਜਿੰਨੇ ਵੀ ਗੁਰਦੁਆਰਾ ਸਾਹਿਬ ਹੈ ਸਾਰਿਆਂ ਦੇ ਦਰਸ਼ਨ ਕਰਾਂਗੇ। ਤੇ ਬਾਕੀ ਆ ਛਠ ਪੂਜਾ ਦੀ ਤਿਆਰੀ ਹੋ ਰਹੀ ਹੈ, ਦੀਵਾਲੀ ਆਉਣੇ ਵਾਲੀ ਆ ਤੇ ਛਠ ਪੂਜਾ ਦੇ ਕਰਕੇ ਇੱਧਰ ਗੰਗਾ ਨਦੀ ਦੇ ਕਿਨਾਰੇ ਸਾਰੇ ਸਫਾਈ ਚੱਲ ਰਹੀ ਆ। ਉਹ ਟਰਨ ਤੋਂ ਆਪਾਂ ਮੇਰੇ ਖਿਆਲ ਰਾਈਟ ਮੁੜ ਜਾਣਾ, ਇੱਥੇ ਤੱਕ ਹੀ ਇਹ ਬ੍ਰਿਜ ਆ ਜੀ। ਤੇ ਬਾਕੀ ਬਹੁਤ ਵਧੀਆ ਮੌਸਮ ਹੈ ਤੇ ਵਧੀਆ ਚੱਲ ਰਿਹਾ ਟੂਰ ਆਪਣਾ।
ਇਹਦੇ ਹਿਸਾਬ ਨਾਲ ਚੱਲੋ। ਤਖਤ ਦੇ ਉੱਥੇ ਲਾਗੇ ਹੀ ਆ, ਜੇ ਤਖਤ 'ਚ ਵੀ ਚੱਲ ਚੱਲਾਂਗੇ ਤਾਂ ਉੱਥੋਂ ਪੁੱਛ ਕੇ ਆ ਜਾਂਗੇ।
ਛੱਡ ਗਏ। ਇੱਕ ਮਿੰਟ।
ਹਾਂ
ਭਾਜੀ, ਥੱਲੇ ਉਤਰਨਾ
ਇੱਧਰ ਹੀ ਆ।
ਹਾਂਜੀ ਹਾਂਜੀ, ਉਹ ਸਾਹਮਣੇ ਗੁਰਦੁਆਰਾ। ਹਾਂਜੀ।
ਗੱਲ ਨਹੀਂ ਬਣੀ, ਉਹ ਤਾਂ ਬਹੁਤ ਲਾਇਆ।
ਉਹ ਆ ਜਾ ਭਾਈ, ਆ ਜਾ।
ਉਹ ਸਾਹਮਣੇ ਕੀ ਲਿਖਿਆ? ਠੀਕ ਠੀਕ।
ਸੈਣੀ ਨਹੀਂ, ਮੈਣੀ ਸੰਗਤ।
ਹਾਂ, ਇੱਥੇ ਫਿਰ ਕਹਿੰਦੇ ਕੰਮ ਚੱਲਦਾ ਵਾ ਤੇ
ਉੱਥੇ ਅੰਦਰ ਲਾ ਕੇ ਗੱਡੀਆਂ, ਸਮਾਨ ਲਾ ਕੇ ਗੱਡੀ ਉੱਥੇ ਦੂਜੇ ਗੁਰਦੁਆਰੇ ਲਿਜਾਣੀ ਆ।
ਉਹਨੂੰ ਮਾਰੋ ਫੋਨ ਫਿਰ, ਕਿੱਥੇ ਆ? ਉਹ ਕਹਿੰਦੇ ਆ ਗਏ ਆ।
ਉਹ ਕਹਿੰਦੇ ਕਾਊਂਟਰ ਜਾ ਕੇ ਗੱਲ ਕਰਾ ਦਿਓ, ਆਪਾਂ ਗੱਡੀ ਲੈ ਕੇ ਚੱਲੋਗਾ।
ਚੱਲ ਫਿਰ ਗੱਡੀ ਅੰਦਰ ਲੈ ਚੱਲ ਵੀ ਡਰਾਈਵਰਾ।
ਉਹ ਗੱਡੀ ਨਹੀਂ ਆਂਦੇ ਫਿਰ
ਗੱਡੀ ਟਰੱਕ ਮੂਹਰੇ ਖੜਾ, ਚਲੇ ਜਾਓ।
ਇੱਥੇ ਨਾਲ ਹੀ ਆ ਵੱਡਾ ਗੁਰਦੁਆਰਾ।
ਇੱਥੇ ਜਗ੍ਹਾ ਹੀ ਹੈ ਨਹੀਂ, ਗੱਡੀ ਕੀ ਲੱਗਣੀ, ਜਗ੍ਹਾ ਬਹੁਤ ਥੋੜੀ ਹੈ।
ਉਹ ਵੱਡੇ ਗੁਰਦੁਆਰੇ ਲਾਉਣੀ ਗੱਡੀ।
ਹਾਂਜੀ, ਪਹੁੰਚ ਗਏ ਹਾਂ ਜੀ ਗੁਰਦੁਆਰਾ ਬਾਲ ਲੀਲਾ ਜੀ, ਸ਼੍ਰੀ ਪਟਨਾ ਸਾਹਿਬ 'ਚ। ਤੇ ਇੱਧਰ ਸਾਈਡ ਤੇ ਪਾਰਕਿੰਗ ਦਾ ਕੰਮ ਚੱਲ ਰਿਹਾ, ਪਾਰਕਿੰਗ ਦੀ ਸੇਵਾ ਚੱਲ ਰਹੀ ਹੈ, ਪਾਰਕਿੰਗ ਬਣ ਰਹੀ ਹੈ। ਇਸ ਕਰਕੇ ਗੱਡੀ ਤਖਤ ਦਮਦਮਾ ਸਾਹਿਬ ਵਾਲੇ, ਤਖਤ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਤੇ ਪਾਰਕ ਕਰਾਂਗੇ ਤੇ ਚੱਲਦੇ ਹਾਂ ਅੱਗੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਬਚਪਨ 'ਚ ਬਾਲ ਲੀਲਾ ਕਰਦੇ ਰਹੇ, ਖੇਡਦੇ ਰਹੇ ਇੱਥੇ ਗੁਰੂ ਗੋਬਿੰਦ ਸਿੰਘ ਜੀ। ਤੇ ਰੁਕਣ ਲਈ ਵੀ ਬਹੁਤ ਵਧੀਆ ਸਰਾਵਾਂ ਬਣੀਆਂ ਹੋਈਆਂ।
ਆਣਦੇ ਜਾਂ ਉਹਨੂੰ ਬਾਬੇ ਦੱਸ ਦੇ ਬਾਬਾ ਇੱਦਾਂ ਕਰਦੇ।
ਹਾਂਜੀ, ਗੁਰੂ ਕਾ ਲੰਗਰ ਛਕ ਰਿਹਾ ਜੀ। ਹਾਂਜੀ, ਹੁਣ ਅਸੀਂ ਆ ਗਏ ਜੀ ਮੇਨ ਗੁਰਦੁਆਰਾ ਸਾਹਿਬ ਹਰਿਮੰਦਰ ਸਾਹਿਬ ਪਟਨਾ। ਗੇਟ ਹੈ ਜੀ ਤੇ ਗੱਡੀ ਆਪਾਂ ਪਾਰਕਿੰਗ ਦੇ ਵਿੱਚ ਲਾਤੀ ਆ। ਇਹ ਪ੍ਰਭ ਆਪਣੇ ਨਾਲ ਆਇਆ ਗੱਡੀ ਲਵਾਉਣ ਤੇ ਆ ਪਾਰਕਿੰਗ ਹੈ, ਗੱਡੀ ਅੰਦਰ ਪਾਰਕਿੰਗ 'ਚ ਲੱਗ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਸੇਵਾ ਦਾ ਮੌਕਾ ਮਿਲਿਆ ਇੱਥੇ ਗੁਰਦੁਆਰਾ ਬਾਲ ਲੀਲਾ ਪਟਨਾ ਸਾਹਿਬ। ਤੇ ਆਹ ਰੇਹੜੀਆਂ ਆਪਾਂ ਚਾਰ ਪੰਜ ਲੱਦ ਕੇ ਲਿਜਾਣੀਆਂ ਉੱਥੇ ਅੰਦਰ ਰਸੋਈ ਦੇ ਕੋਲ। ਤੇ ਵਧੀਆ ਬਾਈ ਸੇਵਾ ਚੱਲਦੀ?
ਵਧੀਆ ਜੀ, ਵਧੀਆ, ਬਹੁਤ ਵਧੀਆ ਜੀ। ਵਾਹਿਗੁਰੂ ਦੀ ਬੜੀ ਕਿਰਪਾ।
ਹਾਂਜੀ, ਆਹ ਢੇਰ ਲੱਗਿਆ ਤੇ ਇਹਦੇ ਵਿੱਚੋਂ ਚਾਰ ਪੰਜ ਗੇੜੇ ਅਸੀਂ ਲਾਉਣੇ ਆ। ਠੀਕ ਹੈ ਜੀ। ਹਾਂਜੀ ਵਾਹਿਗੁਰੂ ਜੀ, ਦੂਜਾ ਗੇੜਾ ਆਪਾਂ ਲੱਦ ਲਿਆ ਤੇ ਆਹ ਢੇਰ ਪਿਆ, ਲੈ ਚੱਲੀਏ ਹੁਣ ਇਹਨੂੰ।
ਜੀ ਤੀਜਾ ਗੇੜਾ ਜੀ ਸੇਵਾ ਦਾ, ਤੇ ਦੋ ਸੇਵਾਦਾਰ ਹੋਰ ਆ ਗਏ ਆ ਆਪਣੇ, ਕੁਲਵਿੰਦਰ ਭਾਈ ਤੇ ਉਹਨਾਂ ਦੇ ਬੇਟੇ ਪ੍ਰਭ ਜੀ। ਚਲੋ ਜੀ ਚਲੋ, ਸ਼ਾਬਾਸ਼। ਲੱਦਣੀ ਆ ਇਹ ਪੂਰੀ। ਤੀਜਾ ਗੇੜਾ ਤੁਰ ਪਿਆ ਜੀ, ਲੈ ਗਏ ਆਪਾਂ। ਚੌਥਾ ਗੇੜਾ ਲੱਦਣ ਜਾ ਰਹੇ ਆ। ਅੱਛਾ, ਉਧਰ ਨੂੰ ਵੀ ਲੈ ਕੇ ਜਾਣੀ ਆ। ਚੌਥਾ ਗੇੜਾ ਚਲੇ ਗਿਆ ਜੀ। ਪੰਜਵਾਂ ਗੇੜਾ ਜਾ ਰਿਹਾ ਜੀ, ਤੇ ਡਰਾਈਵਰ ਸਾਹਿਬ ਬਦਲਤੇ ਆ, ਚੇਂਜ ਕਰਤੇ ਆ। ਹਾਂਜੀ, ਛੇਵਾਂ ਗੇੜਾ ਜੀ, ਤੇ ਹੁਣ ਆਪਾਂ ਸੇਵਾ ਤੋਂ ਇਜਾਜ਼ਤ ਲੈਣੀ, ਜਾਣਾ ਦਰਸ਼ਨ ਕਰਨ। ਹਾਂਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਬਚਪਨ ਦੇ ਵਿੱਚ ਬਾਲ ਲੀਲਾ ਕੀਤੀ, ਤੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ। ਹਾਂਜੀ, ਪਹੁੰਚ ਗਏ ਜੀ ਆਪਾਂ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਜੀ। ਹੁਣ ਪਹੁੰਚੇ ਹਾਂ ਜੀ ਗੁਰਦੁਆਰਾ ਜਨਮ ਸਥਾਨ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਇਹੀ ਮੇਨ ਗੁਰਦੁਆਰਾ ਪਟਨਾ ਦੇ ਵਿੱਚ। ਪ੍ਰਭ, ਤੂੰ ਵੀ ਖੜ ਜਾ ਨਾਲ ਜਾ ਕੇ।
ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆ ਟੂਰ ਦਾ ਆਪਣਾ ਚੌਥਾ ਦਿਨ ਯਾਤਰਾ ਦਾ ਤੇ ਗਾਈਡ ਸਾਹਿਬ ਆਏ ਆਪਣੇ ਨਾਲ। क्या नाम है आपका?
मेरा नाम है पप्पू कुमार।
ਪੱਪੂ ਕੁਮਾਰ ਜੀ, ਇਹ ਦਰਸ਼ਨ ਕਰਵਾਉਗੇ। ਹਾਂਡੀ ਸਾਹਿਬ ਜਾ ਰਹੇ ਜੀ।
ਬਾਬਾ ਜੀ ਚਲੋ।
ਹਾਂਜੀ ਸੰਗਤ ਜੀ, ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਹਾਂਡੀ ਸਾਹਿਬ। ਗੁਰੂ ਤੇਗ ਬਹਾਦਰ ਜੀ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਆਗਿਆ ਭੇਜੀ ਅਨੰਦਪੁਰ ਸਾਹਿਬ ਆਉਣ ਵਾਸਤੇ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਦੇ ਵਿੱਚ ਇੱਥੇ ਆਪਣੇ ਕੁਝ ਸਾਥੀਆਂ ਦੇ ਨਾਲ ਇੱਕ ਮਾਈ ਦੇ ਕੋਲ ਰੁਕੇ ਰਾਤ ਨੂੰ, ਇੱਕ ਮਾਤਾ ਦੇ ਘਰ, ਤੇ ਮਾਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜੋ ਹਾਂਡੀ ਦੇ ਵਿੱਚ ਖਿਚੜੀ ਬਣਾ ਕੇ ਦਿੱਤੀ ਸੀ, ਜੋ ਕਿ ਉਹ ਬਹੁਤ ਗਰੀਬ ਸੀ ਮਾਤਾ, ਖਿਚੜੀ ਖਾ ਕੇ ਹੀ ਆਪਣਾ ਗੁਜ਼ਾਰਾ ਕਰਦੀ ਸੀ, ਆਪਣੇ ਬੱਚੇ ਨੂੰ ਵੀ ਖਿਚੜੀ ਬਣਾ ਕੇ ਦਿੰਦੀ ਸੀ। ਤੇ ਉਹ ਹਾਂਡੀ ਦੇ ਵਿੱਚ ਖਿਚੜੀ ਪਕਾਉਣ ਤੋਂ ਬਾਅਦ ਮਾਤਾ ਨੇ ਜਦੋਂ ਗੁਰੂ ਜੀ ਨਾਲ ਮੋਹ ਹੋ ਗਿਆ ਮਾਤਾ ਜੀ ਨੂੰ, ਤਾਂ ਮਾਤਾ ਨੇ ਆਪਣੇ ਘਰ ਨੂੰ ਗੁਰਦੁਆਰੇ ਦਾ ਰੂਪ ਦੇ ਦਿੱਤਾ, ਗੁਰਦੁਆਰਾ ਬਣਾ ਦਿੱਤਾ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਹਾਂਡੀ ਸਾਹਿਬ ਪੈ ਗਿਆ ਜੀ। ਇੱਥੇ ਖਿਚੜੀ ਦਾ ਹੀ ਲੰਗਰ ਚੱਲਦਾ ਜੀ ਤੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ, ਲੰਗਰ ਛਕਦੇ ਆ ਜੀ। ਗੁਰਦੁਆਰਾ ਹਾਂਡੀ ਸਾਹਿਬ ਹੈ ਜੋ ਗੰਗਾ ਨਦੀ ਕੇ ਕਿਨਾਰੇ ਹੈ ਤੇ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਹੁਣ ਚੱਲਦੇ ਹਾਂ ਜੀ ਅੰਦਰਲੇ ਗੁਰਦੁਆਰਿਆਂ 'ਚ। ਇਹ ਗੁਰਦੁਆਰਾ ਜੀ ਗਊ ਘਾਟ, ਇੱਥੇ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਦੇ ਟਾਈਮ 'ਤੇ ਆਏ ਸੀ ਤੇ ਇੱਥੇ ਪੁਰਾਣੀ ਕਹਾਵਤ ਹੈ ਕਿ ਭਗਤ ਗੇਂਦਾ ਮਲ ਜੀ ਹੋਏ ਆ ਤੇ ਜਿਨ੍ਹਾਂ ਨੂੰ ਗੰਗਾ ਮਾਤਾ ਗਊ ਦੇ ਰੂਪ 'ਚ ਆ ਕੇ ਇਸ਼ਨਾਨ ਕਰਾਉਂਦੀ ਸੀ। ਤੇ ਇੱਥੇ ਗੁਰੂ ਤੇਗ ਬਹਾਦਰ ਜੀ ਵੀ ਆਏ ਤੇ ਉਹਨਾਂ ਨੇ ਵਰਦਾਨ ਦਿੱਤਾ। ਇੱਥੇ ਥੰਮ ਸਾਹਿਬ ਆ ਦੋ ਲੱਕੜਾਂ ਦੇ, ਤੇ ਉਹਨਾਂ ਨੂੰ ਜਿਹੜਾ ਵੀ ਜੱਫਾ ਪਾਊਗਾ ਤੇ ਉਹਦੀ ਹਰ ਮਨੋਕਾਮਨਾ ਪੂਰੀ ਹੋਊਗੀ। ਘੋੜੇ ਸਮੇਤ ਸੰਗਤਾਂ ਦੇ ਅੰਦਰ ਗੁਰੂ ਸਾਹਿਬ ਨੇ ਇੱਥੇ ਪ੍ਰਵੇਸ਼ ਕੀਤਾ ਸੀ ਤੇ ਗੁਰਦੁਆਰਾ ਗਊ ਘਾਟ ਜੀ ਇਹ ਬਹੁਤ ਹੀ ਪਵਿੱਤਰ ਸਥਾਨ ਹੈ ਜੀ, ਬਹੁਤ ਪਵਿੱਤਰ ਧਰਤੀ ਪਟਨਾ ਸਾਹਿਬ ਦੀ।
ਇੱਥੇ ਨਾਮ ਲਿਖਵਾ ਕੇ ਇੱਥੇ ਅਰਦਾਸ ਕਰਾ ਸਕਦੇ ਹੋ। ਇਹ ਜੱਫੀ ਪਾ ਕੇ ਮਿਲਣਾ ਹੁੰਦਾ, ਜੱਫੀ ਪਾਓ।
ਇਸ ਤਸਵੀਰ ਦੇ ਵਿੱਚ ਗੰਗਾ ਮਾਤਾ ਗਊ ਦੇ ਰੂਪ 'ਚ ਇਸ਼ਨਾਨ ਕਰਾ ਰਹੀ ਹੈ, ਭਗਤ ਗੇਂਦਾ ਮੱਲ ਜੀ ਨੂੰ ਇਸ਼ਨਾਨ ਕਰਾ ਰਹੀ ਹੈ।
कहीं कहीं साइड कर देना जी।
ਇੱਥੇ ਗੁਰੂ ਤੇਗ ਬਹਾਦਰ ਜੀ ਨੇ ਨਿੰਮ ਦੀ ਦਾਤਣ ਕਰਕੇ ਸਿੱਟੀ ਸੀ, ਇਹ ਉਹਨਾਂ ਦੀ ਨਿਸ਼ਾਨੀ ਹੈ ਜੀ। ਹਾਂਜੀ ਸੰਗਤ ਜੀ, ਆਹ ਸਰੋਵਰ ਹੈ ਜੀ ਇੱਥੇ ਦਾ, ਗੁਰੂ ਕਾ ਬਾਗ ਦਾ ਸਰੋਵਰ। ਆਹ ਬਾਗ ਆ, ਬਹੁਤ ਪੁਰਾਣੇ ਪੁਰਾਣੇ ਬੂਟੇ ਇੱਥੇ, ਦਰਖਤ ਹੈ ਜੀ। ਇਹ ਗੁਰੂ ਜੀ ਦੇ ਟਾਈਮ ਦਾ ਖੂਹ, ਇਹਦੇ ਵਿੱਚੋਂ ਆਪਾਂ ਜਲ ਲਿਆ।
किलोमीटर का प्रोजेक्ट है, 2 साल।
ਹਾਂਜੀ, ਇਹ ਸਾਰੀ ਖੇਤੀ ਬਿਹਾਰ ਦੇ ਵਿੱਚ ਸੰਘਾੜੇ ਦੀ ਖੇਤੀ ਆ ਤੇ ਪਾਣੀ ਦਾ ਫਲ ਆ ਜਿਹੜਾ ਜ਼ਮੀਨ ਦੇ ਥੱਲੇ ਪਾਣੀ ਦੇ ਵਿੱਚ ਹੁੰਦਾ, ਇਸਕੀ ਖੇਤੀ ਹੈ ਜੀ ਸਾਰੀ। ਹਾਂਜੀ, ਟ੍ਰੈਫਿਕ ਦੇਖੋ ਜੀ ਬਿਹਾਰ ਦਾ। ਅਸੀਂ ਦਮਦਮਾ ਸਾਹਿਬ ਜਾ ਰਹੇ ਹਾਂ ਜੀ। ਹੁਣ ਪਹੁੰਚੇ ਹਾਂ ਜੀ ਗੁਰਦੁਆਰਾ ਕੰਗਣ ਘਾਟ ਤੇ ਪਟਨਾ ਸਾਹਿਬ ਦੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਹੋ ਚੁੱਕੇ ਆ। ਤੇ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਕੰਗਣ ਸੁੱਟਿਆ ਸੀ ਨਦੀ ਦੇ ਵਿੱਚ।
ਜੀ ਅੱਜ ਪਹੁੰਚੇ ਹਾਂ ਜੀ ਨਾਲੰਦਾ ਤੇ ਗੁਰਦੁਆਰਾ ਰਾਜਗੀਰ, ਬਾਬੇ ਨਾਨਕ ਦੇਵ ਜੀ ਦਾ ਗੁਰਦੁਆਰਾ। ਦੇਖੋ ਕਿੱਥੋਂ ਪੰਜਾਬ ਤੋਂ ਹੁੰਦੇ ਹੋਏ ਬਾਬਾ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕਰਦੇ ਕਰਦੇ ਸੰਸਾਰ ਦੀ ਯਾਤਰਾ ਕੀਤੀ। ਬਹੁਤ ਹੀ ਸੁੰਦਰ ਗੁਰਦੁਆਰਾ। ਤੇ ਇੱਥੇ ਨਾਲੰਦਾ ਯੂਨੀਵਰਸਿਟੀ ਵੀ ਸੀਗੀ, ਜੋ ਕਿ ਜਲਾ ਦਿੱਤੀ ਸੀ ਮਨੂਵਾਦੀਆਂ ਨੇ। ਇਹ ਗੁਰਦੁਆਰਾ ਸਾਹਿਬ ਪਹਾੜੀ ਦੇ ਕੋਲ ਹੈ ਜੀ, ਨਵਾਂ ਹੀ ਬਣਿਆ, ਬਿਲਡਿੰਗ ਨਵੀਂ ਬਣੀ ਹੈ। ਸਾਈਡ ਪਹਾੜੀ ਹੈ ਸਾਰੀ ਤੇ ਕੋਲ ਖੂਬਸੂਰਤ ਗੁਰਦੁਆਰਾ ਸਾਹਿਬ। ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ। ਆਹ ਕੁੰਡ ਹੈ ਜੀ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਜਲ ਸ਼ੀਤਲ ਕੀਤਾ, ਜੋ ਕਿ ਸਲਫਰ ਆਕਸਾਈਡ ਕਰਕੇ ਪਾਣੀ ਗਰਮ ਆ ਰਿਹਾ। ਗੁਰੂ ਨਾਨਕ ਦੇਵ ਜੀ ਨੇ ਠੰਡਾ ਕੀਤਾ ਜਲ।
ਬਹੁਤ ਜ਼ਿਆਦੀਆਂ।
ਉੱਥੇ ਜਗ੍ਹਾ ਘੱਟ ਸੀ, ਮੈਂ ਕਿਹਾ ਇੱਥੇ ਰੋਕ ਲੈਂਦੇ।
ਹੈਲੋ।
ਜੀ ਇਹ ਵੀ ਗੱਡੀ ਜੀ ਆਪਣੇ ਉੱਧਰ ਨਵਾਂ ਸ਼ਹਿਰ ਏਰੀਆ ਤੋਂ ਆਈ ਹੈ, ਮਾਲਪੁਰ ਤੋਂ, ਤੇ ਬਿੰਦੂ ਭਾਜੀ ਆ, ਆਇਓ ਤੇ ਆਪਣੀ ਗੱਡੀ ਨਾਲ ਗੱਡੀ ਖੜੀ ਉਹਨਾਂ ਦੀ ਪਾਰਕਿੰਗ ਦੇ ਵਿੱਚ ਇੱਥੇ। ਹਾਂਜੀ, ਹੋਰ ਭਾਜੀ ਹੁਣੀ ਮਿਲੇ ਜੀ ਆਪਣੇ ਏਰੀਏ ਤੋਂ, ਮਾਲਪੁਰ ਤੋਂ ਆ ਬਿੰਦੂ ਭਾਜੀ ਤੇ ਜਤਿੰਦਰ ਭਾਜੀ, ਇੱਧਰ ਜਸ਼ਨ ਜੀ, ਇਹ ਵੀ ਯਾਤਰਾ ਲੈ ਕੇ ਆਏ। ਕਿੱਥੇ ਕਿੱਥੇ ਦਾ ਤੁਹਾਡਾ ਟੂਰ ਹੈ ਜੀ?
ਆਪਣਾ ਭਾਜੀ ਹੈਗਾ ਇੱਥੋਂ ਪਿੰਡੋਂ ਚੱਲੇ ਆ ਪਟਨਾ ਸਾਹਿਬ।
ਹਾਂਜੀ।
ਫਿਰ ਉਹ ਤੋਂ ਬਾਅਦ ਹਜ਼ੂਰ ਸਾਹਿਬ।
ਹਾਂਜੀ।
ਉਹ ਤੋਂ ਬਾਅਦ ਦਮਦਮਾ ਸਾਹਿਬ, ਦਰਬਾਰ ਸਾਹਿਬ, ਅਨੰਦਪੁਰ ਸਾਹਿਬ।
ਅੱਛਾ, ਠੀਕ ਹੈ, ਬਹੁਤ ਵਧੀਆ ਜੀ।
ਹਾਂਜੀ।
ਇਹਨਾਂ ਦੀ ਵੀਡੀਓ ਆਪਾਂ ਥੋੜ੍ਹੀ ਜਿਹੀ ਲੈ ਲਏ ਬਲੌਗ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਨੂੰ ਸੰਗਤ ਮਿਲੀ ਆ ਬਾਬਾ ਜੀ ਕਿਰਪਾਲ ਸਿੰਘ ਜੀ ਤੇ ਮਜੀਠੇ ਤੋਂ। ਤੇ ਤੁਹਾਡਾ ਕੀ ਨਾਂ ਜੀ?
ਬਾਬਾ ਸਿੰਘ।
ਬਾਬਾ ਸਿੰਘ ਜੀ, ਇਹ ਵੀ ਮਜੀਠੇ ਤੋਂ, ਤੇ ਗੋਪੀ ਗੋਸਲ, ਤੇ ਆਪਾਂ ਨੂੰ ਮਿਲਿਆ ਪਟਨਾ ਸਾਹਿਬ, ਤੇ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ, ਗੁਰੂ ਦੇ ਦਰਸ਼ਨ ਕਰਨ ਆਏ। ਇਹਨਾਂ ਦੀ ਵੀਡੀਓ ਆਪਾਂ ਥੋੜ੍ਹੀ ਜਿਹੀ ਲਈ ਹੈ ਕਲਿੱਪ ਦੇ ਵਿੱਚ। ਠੀਕ ਹੈ ਜੀ ਬਾਬਾ ਜੀ, ਓਕੇ।
ਧੰਨਵਾਦ ਜੀ।